ਦੋਸਤੋ ਸਤਿ ਸ੍ਰੀ ਅਕਾਲ ਆਦਾਬ ਥਿਸ ਇਜ਼ ਕਰਮਜੀਤ ਸਿੰਘ ਤੋਂ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਕਰਤਾਰ ਸਿੰਘ ਦਿੱਗਲ ਦੀ ਬਹੁਤ ਹੀ ਖੂਬਸੂਰਤ ਕਹਾਣੀ ਨੀਲੀ ਨੀਲੀ ਰੰਗ ਦੀ ਗੋਰੀ ਸੀ ਜਿਵੇਂ ਕੋਈ ਮੱਖਣ ਦੇ ਪੀੜੇ ਨੂੰ ਦੁੱਧ ਨਾਲ ਧੋਕੇ ਰੱਖੇ ਸੋਹਣੀ ਸੇਤਮੰਦ ਗਾਂ ਦਾ ਦੁੱਧ ਵੀ ਵਧੀਆ ਹੁੰਦਾ ਹੈ ਗਵਾਲੀ ਦੀ ਟੀਰ ਸਾਰੇ ਡੰਗਰਾਂ ਵਿੱਚੋਂ ਚੁਣ ਕੇ ਮੇਰੀ ਤ੍ਰੀਮਤ ਨੇ ਨੀਲੀ ਨੂੰ ਪਸੰਦ ਕੀਤਾ ਤੇ ਫੇਰ ਇਸੇ ਦੇ ਦੁੱਧ ਦਾ ਭਾਜੂਕਾਇਆ ਗਿਆ ਹਰ ਰੋਜ਼ ਸਵੇਰੇ ਗਵਾਲਾ ਨੀਲੀ ਨੂੰ ਸਾਡੇ ਲੈ ਆਉਂਦਾ ਤੇ ਸਾਹਮਣੇ ਮਹਿੰਦੀ ਦੇ ਬੂਟੇ ਹੀਟ ਖਲੂਤੀ ਉਹ ਗਾਗਰ ਦੁੱਧ ਦੀ ਭਰ ਕੇ ਤੁਰ ਜਾਂਦੀ ਹਰ ਰੋਜ਼ ਸਵੇਰੇ ਪਹਿਲੇ ਨੀਲੀ ਆਉਂਦੀ ਫੇਰ ਗਵਾਲਾ ਆਉਂਦਾ ਸਿਰ ਤੇ ਚਾਰੀ ਦੀ ਟੋਕਰੀ ਚੁੱਕੀ ਨੀਲੀ ਦੇ ਸਾਹਮਣੇ ਚਾਰਾ ਰੱਖਦਾ ਉਹਦੇ ਪਿੰਡੇ ਤੇ ਹੱਥ ਫੇਰਦਾ ਤੇ ਫਿਰ ਦੁੱਧ ਚੋਣ ਬੈਠ ਜਾਂਦਾ ਫਿਰ ਗਾਗਰ ਵਿੱਚ ਧਾਰਾਂ ਦਾ ਸੰਗੀਤ ਸੁਣਾਈ ਦੇਣ ਲੱਗ ਪੈਂਦਾ ਜਿੰਨਾ ਚਿਰ ਗਵਾਲਾ ਦੁੱਧ ਚੋਂਦਾ ਰਹਿੰਦਾ ਨੀਲੀ ਟੋਕਰੀ ਵਿੱਚੋਂ ਦਾਣਾ ਵੜੀਵੀਂ ਖਲੀ ਆਦ ਚਾਰਾ ਖਾਂਦੀ ਰਹਿੰਦੀ ਦੁੱਧ ਦਾ ਭਾਅ ਚੁਕਾਉਣ ਵੇਲੇ ਇਸ ਤਰ੍ਹਾਂ ਦਾ ਚੰਗਾ ਚਾਰਾ ਖਵਾਣ ਦੀ ਵੀ ਸ਼ਰਤ طے ਹੋਈ ਸੀ ਤੇ ਕਦੀ ਕਦੀ ਮੇਰੀ ਤਰੀਮਤ ਉਚੇਚਾ ਜਾ ਕੇ ਟੋਕਰੀ ਚ ਵੀ ਖਲਿੰਦੀ ਗਵਾਲਾ ਆਪਣਾ ਇਕਰਾਰ ਪੂਰਾ ਕਰ ਰਿਹਾ ਸੀ ਕਿ ਨਹੀਂ ਚੰਗੀ ਖਰਾਕ ਡੰਗਰ ਨੂੰ ਮਿਲੀ ਤੇ ਦੁੱਧ ਚੰਗਾ ਹੁੰਦਾ ਹੈ ਵਿੱਚੋਂ ਮੱਖਣ ਚੋਖਾ ਨਿਕਲਦਾ ਹੈ ਹਰ ਰੋਜ਼ ਸਵੇਰੇ ਨੀਲੀ ਆਉਂਦੀ ਤਾਵਲੀ ਤਾਵਲੀ ਕਦੀ ਮੈਂ ਸੋਚਦਾ ਉਸ ਨੂੰ ਮਸਾਲੇਦਾਰ ਚਾਰਾ ਖਾਣ ਦੀ ਕਾਲ ਹੁੰਦੀ ਹੈ ਕਦੀ ਮੈਂ ਸੋਚਦਾ ਉਸ ਨੂੰ ਦੁੱਧ ਦੇ ਕੇ ਸਰਖਰੂ ਹੋ ਜਾਣ ਦੀ ਖੁਸ਼ੀ ਹੁੰਦੀ ਹੈ ਨੀਲੀ ਮਤ ਆਉਂਦੀ ਕਦੀ ਜਦੋਂ ਅਸੀਂ ਅਜੇ ਸੌ ਰਹੇ ਹੁੰਦੇ ਕਦੀ ਜਦੋਂ ਅਸੀਂ ਸੌ ਕੇ ਉੱਠ ਰਹੇ ਹੁੰਦੇ ਕਦੀ ਜਦੋਂ ਅਸੀਂ ਸੌਂ ਕੀ ਉੱਠ ਚੁੱਕੀ ਹੁੰਦੀ ਮਲਕੜੇ ਆਉਂਦੀ ਪਿੱਤਲ ਦੀ ਗਾਗਰ ਵਿੱਚ ਧਾਰਾਂ ਦਾ ਨਗਮਾ ਛਿੜ ਕੇ ਤੁਰ ਜਾਂਦੀ ਕਈ ਮਹੀਨੇ ਇੰਜ ਗੁਜ਼ਰ ਗਏ ਫਿਰ ਇੱਕ ਰੋਜ਼ ਸੁਣਿਆ ਨੀਲੀ ਅੱਜ ਲੱਤ ਮਾਰ ਗਈ ਹੈ ਨਵੀਂ ਹੋਈ ਨੂੰ ਵੀ ਤੇ ਕਿਤਨੇ ਦਿਨ ਹੋ ਚੁੱਕੇ ਸਨ ਬਹੁਤ ਦਿਨ ਖੈਰ ਸਾਨੂੰ ਨੀਲੀ ਦੀ ਉਡੀਕ ਨਹੀਂ ਕਰਨੀ ਪਈ ਹੁਣ ਨੀਲੀ ਵੀ ਆਉਂਦੀ ਪਿੱਛੇ ਨੀਲੀ ਦੀ ਬੱਛੀ ਵੀ ਆਉਂਦੀ ਨੀਰੀਪੁਰੀ ਨੀਲੀ ਰਸਕਲ ਗੋਰਾ-ਗੋਰਾ ਰੰਗ ਮਲੁਕੜੀ ਜਿਹੀ ਚਮੜੀ ਲੰਮੀ ਫੁੱਮਣਦਾਰ ਪੂਸ਼ ਸ਼ਰਮਾਕਲ ਸ਼ਰਮਾਕਲ ਲੱਖ ਲਾਜਾ ਭਰੀਆਂ ਅੱਖਾਂ ਮੇਰੀ ਤਰੀਮਤ ਦੀ ਦੁੱਧ ਦੀ ਲੋੜ ਜਿਵੇਂ ਨੀਲੀ ਦੇ ਦੁੱਧ ਦੇਨ ਤੇ ਨਿਰਭਰ ਹੋ ਗਈ ਸੀ ਜਿਤਨਾ ਨੀਲੀ ਇੱਕ ਵੇਲੇ ਦਾ ਦੁੱਧ ਦੇਂਦੀ ਸਾਰਾ ਅਸੀਂ ਖਰੀਦ ਲੈਂਦੀ ਵਸੇ ਵਸੇ ਕਿਸੇ ਹੋਰ ਡੰਗਰ ਦਾ ਦੁੱਧ ਸਾਡੇ ਘਰ ਨਹੀਂ ਵਰਦਾ ਸੀ ਤੇ ਅੱਜਕੱਲ ਮੇਰੀ ਤਰੀਮਤ ਮੁਰਮੁਰ ਗਵਾਲੇ ਨੂੰ ਕਹਿੰਦੀ ਭੈੜਿਆ ਇਸ ਵੱਛੀ ਨੂੰ ਵੀ ਕੁਝ ਛੋੜਿਆ ਕਰ ਬੜੀ ਵਧੀਆਂ ਕਾ ਬਣੇਗੀ ਪਰ ਗਵਾਲਾ ਆਪਣੀ ਮਰਜ਼ੀ ਕਰਦਾ ਜਦੋਂ ਮੇਰੀ ਤਰੀਮਤ ਉਸ ਨੂੰ ਵੱਛੀ ਬਾਰੇ ਯਾਦ ਕਰਵਾਉਂਦੀ ਉਹ ਨੱਕ ਵਿੱਚ ਕੁਝ ਗੁਣਗੁਣਾ ਛੜਦਾ ਕਿਉਂਕਿ ਬੱਚੀ ਦੇ ਮੂੰਹ ਮਾਰਨ ਤੇ ਨੀਲੀ ਦੁੱਧ ਲਾ ਲੈਂਦੀ ਸੀ ਅੱਜਕਲ ਗਵਾਲੇ ਨੇ ਮਸਾਲਾ ਹੀ ਲਿਆਣਾ ਬੰਦ ਕਰ ਛੱਡਿਆ ਸੀ ਸਾਡੇ ਸ਼ਿਕਾਇਤ ਕਰਨ ਤੇ ਉਹ ਹਮੇਸ਼ਾ ਕਹਿੰਦਾ ਉਹ ਮਸਾਲਾ ਬਕਾਇਦਾ ਖਵਾਉਂਦਾ ਸੀ ਕੇਵਲ ਵਕਤ ਉਸ ਬਦਲ ਛੱਡਿਆ ਸੀ ਸ਼ਾਮੀ ਤੁੜੀ ਨਾਲ ਵੀ ਖਵਾ ਛੱਡਦਾ ਸੀ ਮੇਰੀ ਤਰੀ ਮਤ ਖਪਦੀ ਰਹਿੰਦੀ ਇਸ ਗੱਲ ਤੇ ਖਪ-ਖਪ ਹਟਦੀ ਕਿ ਦੁੱਧ ਅੱਜਕਲ ਪਾਣੀ ਵਰਗਾ ਸੀ ਤੇ ਕਦੀ ਇਸ ਗੱਲ ਤੇ ਖਪਣ ਲੱਗ ਪੈਂਦੀ ਕਿ ਗਵਾਲਾ ਵੱਛੀ ਲਈ ਚੂਲੀ ਦੁੱਧ ਦੀ ਨਹੀਂ ਬਚਾਂਦਾ ਤੇ ਵਿਚਾਰੀ ਬੇਜ਼ਵਾਨ ਹੱਡੀਆਂ ਦੀ ਮੁੱਠ ਨਿਕਲਦੀ ਆ ਰਹੀ ਸੀ ਗਵਾਲਾ ਕਹਿੰਦਾ ਨੀਲੀ ਵੱਛੀ ਲਈ ਦੁੱਧ ਛਪਾ ਕੇ ਰੱਖ ਲੈਂਦੀ ਤੇ ਪਿੱਛੋਂ ਉਸ ਨੂੰ ਪਿਲਾਉਂਦੀ ਤੇ ਹਮੇਸ਼ਾ ਮੁਰਮੁਰੜ ਖਣਾ ਨੂੰ ਤੁਸਾ ਮਾਰ ਰਹੀ ਵੱਛੀ ਵੱਲ ਇਸ਼ਾਰੇ ਕਰ ਕਰਕੇ ਸਾਨੂੰ ਝੂਠਿਆਂ ਕਰਨ ਦੀ ਕੋਸ਼ਿਸ਼ ਕਰਦਾ ਅਖੀਰ ਉਹੀ ਗੱਲ ਹੋਈ ਵੱਛੀ ਮਰ ਗਈ ਅਗਲੇ ਰੋਜ਼ ਗਵਾਲਾ ਨਿੱਕਾ ਜਿਹਾ ਮੂੰਹ ਲੈ ਕੇ ਆਇਆ ਪਿਛਲੀ ਰਾਤ ਵੱਛੀ ਮਰ ਗਈ ਸੀ ਤੇ ਨੀਲੀ ਨੇ ਨਾ ਕੁਝ ਖਾਦਾ ਤਿੰਨਾ ਕੁਝ ਪੀਤਾ ਸੀ ਇੱਕ ਦਿਨ ਦੁੱਧ ਦਾ ਨਾਗਾ ਹੋਣਾ ਸੀ ਮੇਰੀ ਤਰੀਮਤ ਦੰਦ ਕ੍ਰਿਚ ਕੇ ਰਹਿ ਗਈ ਉਸ ਨੂੰ ਪਤਾ ਸੀ ਗਵਾਲਾ ਬੱਛੀ ਨੂੰ ਜਾਣ ਕੇ ਮਾਰ ਰਿਹਾ ਸੀ ਪਹਿਲੇ ਵੀ ਤੇ ਨੀਲੀ ਦਾ ਬੱਚਾ ਬੱਛੀ ਕੋਈ ਨਹੀਂ ਸੀ ਪਰ ਅੱਗੇ ਹੀ ਗਵਾਲੇ ਵਿਚਾਰੇ ਦਾ ਨੁਕਸਾਨ ਹੋ ਰਿਹਾ ਸੀ ਖਬਰੀ ਗਾਂ ਉਹ ਕਹੀ ਲੱਤ ਮਾਰ ਜਾਈ ਡੰਗਰ ਦਾ ਪਤਾ ਨਹੀਂ ਹੁੰਦਾ ਤੇ ਅਸੀਂ ਚੁੱਪ ਕਰ ਰਹੇ ਨਾਲੇ ਗਵਾਲੇ ਦੀਆਂ ਅੱਖੀਆਂ ਵਿੱਚ ਅਥਰੂ ਤਾਂ ਪਹਿਲੇ ਹੀ ਡੁੱਲੂ ਡੁੱਲੂ ਪਈ ਕਰਦੇ ਸਨ ਚੂਲੀ ਦੁੱਧ ਵਿਚਾਂ ਲਈ ਭੈੜੇ ਨੇ ਵੱਛੀ ਗਵਾਲੀ ਇਹ ਗਵਾਲਾ ਜਦੋਂ ਮੁੜਿਆ ਮੇਰੀ ਤ੍ਰਿਮਤ ਆਪਣੇ ਹੋਠਾਂ ਵਿੱਚ ਬੁੜਬੁੜਾ ਰਹੀ ਸੀ ਅਗਲੇ ਰੋਜ਼ ਸਵੇਰੀ ਮੈਂ ਵੇਖਿਆ ਕੋਠੀ ਦੇ ਸਾਹਮਣੇ ਗੇਟ ਦੇ ਬਾਹਰ ਨੀਲੀ ਆ ਕੇ ਖੜੋ ਗਈ ਪਿੱਛੇ-ਪਿੱਛੇ ਗਵਾਲਾ ਆ ਰਿਹਾ ਸੀ ਉਸਦੇ ਸਿਰ ਤੇ ਮਸਾਲੇ ਦੀ ਟੋਕਰੀ ਸੀ ਅਕਸਰ ਸਵੇਰੀ ਜਦੋਂ ਨੀਲੀ ਇੰਜ ਆਂਦੀ ਤਾਂ ਸਮਾਰ ਕੇ ਗੇਟ ਨੂੰ ਖੋਲ ਲੈਂਦੀ ਸੀ ਅੱਜ ਜਿਪਾਤੀ ਜਿਹੀ ਆ ਗਈ ਗੇਟ ਦੀ ਬਾਹਰ ਖੜੋ ਗਈ ਅਕਸਰ ਜੇਕ ਦੇ ਗੇਟ ਬੰਦ ਹੁੰਦਾ ਤਾਂ ਉਹ ਆਪਣੇ ਸਿੰਘਾਂ ਨਾਲ ਗੇਟ ਨੂੰ ਖੜਕਾਉਣ ਲੱਗ ਪੈਂਦੀ ਸੀ ਅੱਜ ਉਸਨੇ ਇੰਜ ਨਹੀਂ ਕੀਤਾ ਵੀਰਾਨ ਵੀਰਾਨ ਪਰਵਟਿਆਂ ਹੇਠ ਉਦਾਸ ਅੱਖੀਆਂ ਉਹ ਨਿਮੋਚੂਣ ਆ ਕੇ ਖਲੋ ਗਈ ਤਾਬਲਾ ਤਾਬਲਾ ਗਵਾਲਾ ਆਇਆ ਉਸ ਗੇਟ ਖੋਲਿਆ ਉਹਦੇ ਪਿੱਛੇ ਨੀਲੀ ਆਈ ਗਿਣ-ਗਿਣ ਕੇ ਕਦਮ ਰੱਖ ਰਹੀ ਸੀ ਬਰਾਂਡੇ ਵਿੱਚ ਮੈਂ ਖਲੋਤਾ ਸਾਂ ਕੋਲ ਮੇਰੀ ਮੇਰੀ ਤ੍ਰੀਮਤ ਖਲੋਤੀ ਸੀ ਮੇਰੀ ਤ੍ਰੀਮਤ ਦੇ ਕੁਛੜ ਸਾਡੀ ਬੱਚੀ ਸੀ ਹੁਮਲੀਆਂ ਪਰ ਰਹੀ ਉੱਠਲ-ਉੱਠਲ ਪੈ ਰਹੀ ਸੀ ਤਿਲਕਾਰੀਆਂ ਮਾਰ ਰਹੀ ਸੀ ਮਹਿੰਦੀ ਦੇ ਬੂਟੇ ਢੇਟ ਗਵਾਲੇ ਨੇ ਮਸਾਲੇ ਦੀ ਟੋਕਰੀ ਲਿਆ ਰੱਖੀ ਤੇ ਉਹ ਹੱਥ ਮਾਰ ਕੇ ਖੜੀ ਦੀ ਖੱਟੀ-ਖੱਟੀ ਖੁਸ਼ਬੂ ਨੂੰ ਖਿਲਾਰਨ ਲੱਗ ਪਿਆ ਨੀਲੀ ਅਜੇ ਵੀ ਨਹੀਂ ਪਹੁੰਚੀ ਸੀ ਫਿਕਰਾ ਵਿੱਚ ਗੜੂੰਦ ਓਖੜੇ-ਓਖੜੇ ਕਦਮ ਬੇਦਲੇ-ਬੇਦਲੇ ਪੈਰ ਉਹ ਆ ਰਹੀ ਸੀ ਮਹਿੰਦੀ ਹੀਟ ਆ ਕੇ ਖੜੂ ਗਈ ਉਸ ਟੋਕਰੀ ਵੱਲ ਵੇਖਿਆ ਤੱਕ ਨਹੀਂ ਗਵਾਲੀ ਨੇ ਮਸਾਲੇ ਵਿੱਚ ਫਿਰ ਆਪਣੀ ਬਾਹ ਫੇਰੀ ਤੇ ਟੋਕਰੀ ਨੂੰ ਉਛਾਲ ਕੇ ਬੜੇਵਿਆਂ ਨੂੰ ਵਿਖਾਇਆ ਦਾਣੇ ਨੂੰ ਵਿਖਾਇਆ ਇਸ ਵਾਰ ਖਲੀ ਦੀ ਖੁਸ਼ਬੂ ਸਾਡੇ ਤੱਕ ਬਰਾਂਡੇ ਵਿੱਚ ਵੀ ਆਈ ਨੀਲੀ ਅੱਗੇ ਹੋਈ ਤੇ ਫਿਰ ਰੁਕ ਗਈ ਫਿਰ ਅੱਗੇ ਹੋਈ ਮੁਰ ਉਸ ਨੂੰ ਮੋੜ ਲਿਆ ਕਿਤਨਾ ਚਿਰ ਜਿਵੇਂ ਸੋਚਦੀ ਰਹੀ ਸੋਚਦੀ ਰਹੀ ਸਾਹਮਣੇ ਟੋਕਰੀ ਵਿੱਚ ਪੀਲਾ ਪੀਲਾ ਦਾਣਾ ਸੀ ਇਧਰੋਂ ਖਾਓ ਉਧਰ ਹজম ਹੋ ਜਾਏ ਨਾਲੇ ਖਲੀ ਖਾਓ ਤੇ ਭੁੱਖ ਕਿਤਨੀ ਲੱਗਦੀ ਪਰ ਅਜ ਨੀਲੀ ਤੋਂ ਕੁਛ ਖਾਦਾ ਨਹੀਂ ਸੀ ਜਾ ਰਹਾ ਗਵਾਲਾ ਨੀਲੀ ਦੇ ਸਿਰ ਤੇ ਹੱਥ ਫੇਰਨ ਲੱਗ ਪਿਆ ਮੂੰਹ ਨਾਲ ਉਸ ਨੂੰ ਪੁਚਕਾਰਨ ਲੱਗ ਪਿਆ ਕਿਤਨਾ ਚਿਰ ਇੰਜ ਕਰਦਾ ਰਿਹਾ ਟੋਕਰੀ ਕੋਲ ਬੈਠ ਕੇ ਉਸ ਫਿਰ ਹੱਥ ਫੇਰਿਆ ਖਲੀ ਦੀ ਖੁਸ਼ਬੂ ਫੇਰ ਉੱਠੀ ਨੀਲੀ ਦੀ ਜਿਵੇਂ ਅਬੜਵਾਹੇ ਗਰਦਨ ਉਸ ਪਾਸੇ ਮੁੜ ਗਈ ਆਪ ਹੀ ਆਪ ਉਸ ਦਾ ਕਦਮ ਜਿਵੇਂ ਅੱਗੇ ਪਿਆ ਤੇ ਉਸ ਟੋਕਰੀ ਵਿੱਚ ਆਪਣੀ ਥੂਥਨੀ ਨੂੰ ਛੱਡ ਦਿੱਤਾ ਕਿਤਨਾ ਚਿਰ ਇੰਚ ਉਹਦਾ ਮੂੰਹ ਮਸਾਲੇ ਵਿੱਚ ਪਿਆ ਰਿਹਾ ਪਰ ਨੀਲੀ ਤੋਂ ਕੁਝ ਖਾਦਾ ਨਹੀਂ ਗਿਆ ਅਜ ਨੀਲੀ ਤੋਂ ਕੁਝ ਨਹੀਂ ਖਾਦਾ ਜਾ ਰਿਹਾ ਸੀ ਤੇ ਫਿਰ ਨੀਲੀ ਨੇ ਆਪਣੀ ਥੂਥਨੀ ਨੂੰ ਚੁੱਕ ਲਿਆ ਗਰਦਨ ਨੂੰ ਟੋਕਰੀ ਵੱਲੋਂ ਮੋੜ ਲਿਆ ਤੇ ਜਿਵੇਂ ਉਸ ਕੰਢ ਕਰਕੇ ਖਲੋ ਗਈ ਪੇਰੇਸ਼ਾਨ ਪੇਰੇਸ਼ਾਨ ਨਜ਼ਰਾਂ ਗਵਾਲੇ ਨੇ ਸਾਡੇ ਵੱਲ ਵੇਖਿਆ ਤੇ ਬੇਵਸ ਟੋਕਰੀ ਨੂੰ ਸਿਰ ਤੇ ਚੁੱਕੀ ਉਹ ਮੁੜ ਪਿਆ ਪਿੱਛੇ ਪਿੱਛੇ ਉਹਦੀ ਨੀਲੀ ਵੀ ਤਰਪਾਈ ਚੂਲੀ ਦੁੱਧ ਪਚਾਨ ਲਈ ਭੈੜੇ ਨੇ ਵੱੱਛੀ ਗਵਾ ਲਈ ਹੈ ਮੇਰੀ ਤ੍ਰੀਮਤ ਨੇ ਆਪਣੇ ਹੋਠਾਂ ਵਿੱਚ ਮੁਰਬੁਰ ਬੜਾਇਆ ਤੇ ਫਿਰ ਅੰਦਰ ਨੌਕਰ ਨੂੰ ਕਹਿਣ ਤੁਰ ਗਈ ਕਿ ਡੈਰੀ ਤੋਂ ਜਾ ਕੇ ਉਹ ਦੁੱਧ ਲੈ ਆਵੇ ਸਾਡੀ ਬੱਚੀ ਹੁਣ ਮੇਰੀ ਛਾਤੀ ਨਾਲ ਲੱਗੀ ਹੋਈ ਸੀ ਤੇ ਬਰਾਂਡੇ ਵਿੱਚ ਟੈਲ ਦਾ ਮੈਂ ਦੂਰ ਛੜਕਤੀ ਅੱਗੇ-ਅੱਗੇ ਗਵਾਲੇ ਨੂੰ ਜਾਂਦਾ ਵੇਖ ਰਿਆ ਸਾਂ ਉਹਦੇ ਪਿੱਛੇ ਨੀਲੀ ਸੀ ਜਿਵੇਂ ਕੋਈ ਹਨੇਰੇ ਵਿੱਚ ਗਰੋਲੇ ਦਿੰਦਾ ਰਾ ਟੋਲਦਾ ਜਾ ਰਹਾ ਹੋਵੇ ਨਾਲ ਹੀ ਡਹਿਰੀ ਤੋਂ ਗਊ ਦਾ ਤਨਖ ਗੋਹਾ ਵੀ ਲੈ ਆਵੀ ਕੱਲ ਸੰਗਰਾ ਦੇ ਚੌਂਕਾ ਲੰਬਣਾ ਹੋਵੇਗਾ ਮੇਰੀ ਤ੍ਰਿਮਤ ਅੰਦਰ ਨੌਕਰ ਨੂੰ ਸਮਝਾ ਰਹੀ ਸੀ ਤੇ ਮੈਂ ਅਜੇ ਵੀ ਦੂਰ ਛੜਕਤੇ ਜਾ ਰਹੀ ਨੀਲੀਵਲ ਵੇਖ ਰਿਹਾ ਸਾਂ ਜਿਵੇਂ ਪੇਤਲੇ ਪਾਣੀ ਵਿੱਚ ਸੁੱਕੀ ਗੇਲੀ ਡਿਕਡੋਲੀ ਖਾਂਦੀ ਹੈ ਜਿਵੇਂ ਵਿਖਰੇ ਪੈਂਡਿਆਂ ਵਿੱਚ ਅਣਖਿਆਲਿਆ ਹੰਝੂ ਕੱਟੀ ਹੋਈ ਗੁੱਡੀ ਵਾਂਗ ਜਿਵੇਂ ਟਹਿਣ ਟਹਿਣ ਕਰ ਰਹੀ ਹੋਈ ਉਹ ਅੱਖਿਓ ਓਲੇ ਹੋ ਰਹੀ ਸੀ ਤੇਜ਼ ਤੇਜ਼ ਆ ਰਹੀ ਤੇਜਤੀਸ ਆ ਰਹੀ ਲੋਕਾਂ ਵਿੱਚ ਗੁੰਮਦੀ ਜਾ ਰਹੀ ਸੀ ਸੜਕ ਤੇ ਕਈ ਲੋਕੀ ਕਿੰਨੇ ਤੇਜ਼ ਦੁਰਦੇ ਹਨ ਅਗਲੀ ਰੋਸ ਅਜੀ ਮੂੰਚਾ ਖੜਾ ਹੀ ਸੀ ਕਿ ਮੈਂ ਵੇਖਿਆ ਸਾਹਮਣੇ ਕੋਠੀ ਦਾ ਗੇਟ ਖੁੱਲਿਆ ਅੱਗੇ-ਅੱਗੇ ਗਵਾਲਾ ਸੀ ਸਿਰ ਤੇ ਮਸਾਲੇ ਦੀ ਟੋਕਰੀ ਚੁੱਕੀ ਤੇ ਉਹਦੇ ਪਿੱਛੇ-ਪਿੱਛੇ ਨੀਲੀ ਸੀ ਮੂੰ ਚੁੱਕੀ ਜਿਵੇਂ ਖੜੀ ਦੀ ਖੱਟੀ ਖੁਸ਼ਬੂ ਸੁਂਗ ਰਹੀ ਹੋਵੇ ਮੈਂ ਸੋਚਿਆ ਗਵਾਲੇ ਨੇ ਮੈਦਾਨ ਮਾਰ ਲਿਆ ਹੈ ਤੇ ਉਹੀ ਗੱਲ ਹੋਈ ਮਹਿੰਦੀ ਦੇ ਰੁੱਖ ਥੱਲੇ ਉਸ ਆ ਕੇ ਟੋਕਰੀ ਰੱਖੀ ਹੀ ਸੀ ਕਿ ਨੀਲੀ ਅੱਗੇ ਵੱਧ ਕੇ ਟੋਕਰੀ ਵਿੱਚ ਮੂੰਹ ਮਾਰਨ ਲੱਗ ਪਈ ਕੁਝ ਚਿਰ ਉਸ ਨੂੰ ਇੰਜ ਮਸਾਲਾ ਖਾਂਦੀ ਨੂੰ ਵੇਖ ਗਵਾਲਾ ਗਾਗਰ ਫੜ ਨੀਲੀ ਕੋਲ ਬੈਠ ਗਿਆ ਨੀਲੀ ਪਰੇ ਹੋ ਗਈ ਗਵਾਲੇ ਨੇ ਮੁੜ ਕੇ ਉਹਦੇ ਮੂੰਹ ਵੱਲ ਵੇਖਿਆ ਟੋਕਰੀ ਵਿੱਚ ਮੂੰਹ ਦਿੱਤੀ ਮਸਾਲਾ ਤੇ ਖਾ ਰਹੀ ਸੀ ਗਵਾਲਾ ਫੇਰ ਨੀਲੀ ਵੱਲ ਜ਼ਰਾ ਖਿਸਕਿਆ ਨੀਲੀ ਹੋਰ ਪਰੇ ਹੋ ਗਈ ਗਵਾਲਾ ਹਾਰ ਕੇ ਉੱਠ ਖਲੋਤਾ ਨੀਲੀ ਮਸਾਲੇ ਦੀ ਟੋਕਰੀ ਵਿੱਚ ਆਪਣੀ ਥੂਥਨੀ ਜਮਾਈ ਹੌਲੇ-ਹੌਲੇ ਮਸਾਲਾ ਖਾਂਦੀ ਚ ਜਾ ਰਹੀ ਸੀ ਤਿੰਨ ਦਿਨ ਦੀ ਭੁੱਖੀ ਸੀ ਗਵਾਲਾ ਉਹਦੇ ਪਿੰਡੇ ਤੇ ਹੱਥ ਫੇਰਨ ਲੱਗ ਪਿਆ ਕਿਤਨਾ ਚਿਰ ਉਹ ਲਾਡ ਨਾਲ ਉਹਦੀ ਪਿੱਠ ਤੇ ਆਪਣੇ ਪੋਟਿਆਂ ਨੂੰ ਫੇਰਦਾ ਰਿਹਾ ਵਿੱਚ ਵਿੱਚ ਮੂੰਹ ਨਾਲ ਉਹਨੂੰ ਪੁਛਕਾਰਨ ਵੀ ਲੱਗ ਪਿਆ ਮੁਰਮੁਰ ਉਸ ਨੂੰ ਮੁਰਮੁਰ ਉਹਨੂੰ ਨੀਲ ਨੀਲ ਕੇ ਬੁਲਾਉਂਦਾ ਕੋਈ 5 ਮਿੰਟ ਉਹ ਇੰਜ ਕਰਦਾ ਰਿਹਾ ਫੇਰ ਗਵਾਲਾ ਪੋਲੇ ਜਿਹੀ ਨੀਲੀ ਥੱਲੇ ਬੈਠ ਗਿਆ ਹੁਣ ਨੀਲੀ ਮਸਾਲਾ ਜ਼ਰਾ ਤੇਜ਼ੀ ਨਾਲ ਖਾ ਰਹੀ ਸੀ ਉਹ ਹਿੱਲੀ ਨਹੀਂ ਇੱਕ ਨਜ਼ਰ ਉਹਦੇ ਮੂੰਹ ਵੱਲ ਵੇਖ ਕੇ ਗਵਾਲੇ ਨੇ ਨੀਲੀ ਦੇ ਥਣਾਵਲ ਹੱਥ ਵਧਾਇਆ ਨੀਲੀ ਲਤ ਛੰਡ ਕੇ ਪਰੇ ਹੋ ਗਈ ਗਵਾਲਾ ਫੇਰ ਆਪਣਾ ਜਿਹਾਂ ਮੂੰਹ ਲੈ ਕੇ ਉੱਠ ਖਲੋਤਾ ਮਸਾਲਾ ਤੇ ਖਾਂਦੀ ਜਾ ਰਹੀ ਸੀ ਪਰ ਦੁੱਤਦੀਨ ਦਾ ਨਾਂ ਨਹੀਂ ਲੈ ਦਿੰਦੀ ਸੀ ਗਵਾਲਾ ਅੱਗੇ ਹੋ ਕੇ ਨੀਲੀ ਦੇ ਨਿੱਕੇ ਨਿੱਕੇ ਸਿੰਗਾ ਨੂੰ ਸਹਲਾਣ ਲੱਗ ਪਿਆ ਫੇਰ ਉਹਦੀ ਲੰਮੀ ਗਰਦਨ ਨੂੰ ਆਪਣੀਆਂ ਉਂਗਲੀਆਂ ਨਾਲ ਫਲੋਸਣ ਲੱਗ ਪਿਆ ਕਿਤਨਾ ਚਿਰ ਇੰਜ ਕਰਦਾ ਰਿਹਾ ਗਰਦਨ ਨੂੰ ਲੜਿਆਂਦਾ ਲੜਿਆਂਦਾ ਗਵਾਲਾ ਪਿੱਠਤੀ ਪੋਲੀ-ਪੋਲੀ ਹੱਥ ਫੇਰਨ ਲੱਗ ਪਿਆ ਪਿੱਠ ਤੇ ਹੱਥ ਫੇਰਦਾ ਉਹ ਨੀਲੀ ਦੀ ਪੂਛ ਨਾਲ ਖੇਡਦਾ ਰਿਹਾ ਇੰਜ ਪਿਆਰ ਦਾ ਫਿਰ ਉਹ ਮਲਕਣੀ ਹੀ ਨੀਲੀ ਹੇਠ ਬੈਠ ਗਿਆ ਕਿਤਨਾ ਚਿਰ ਬੈਠ ਪੂਛ ਨੂੰ ਮਲਦਾ ਰਿਹਾ ਨੀਲੀ ਦੀਆਂ ਪਿਛਲੀਆਂ ਟੰਗਾਂ ਤੋਂ ਗੋਹੇ ਦੀਆਂ ਛੇਟਾਂ ਨੂੰ ਪੋਟਿਆਂ ਨਾਲ ਲਾਂਦਾ ਰਿਹਾ ਤੇ ਫੇਰ ਉਸ ਭਗਵਾਨ ਦਾ ਨਾਮ ਲੈ ਉਹਦੀ ਇੱਕ ਥਾਂ ਨੂੰ ਪੋਲੀ ਜੀ ਫੜਿਆ ਨੀਲੀ ਨੇ ਤਰਫ ਕੇ ਜੋਰ ਦੀ ਲੱਤ ਛੰਡੀ ਤੇ ਫੰਕਾਰਦੀ ਹੋਈ ਪਰੇ हट ਗਈ ਗਵਾਲਾ ਕਰੋਧ ਵਿੱਚ ਉੱਠਿਆ ਇੱਕ ਨਜ਼ਰ ਉਸ ਨੀਲੀ ਵੱਲ ਵੇਖਿਆ ਉਹਦੀਆਂ ਨਜ਼ਰਾਂ ਵਿੱਚ ਗਜ਼ਬ ਸੀ ਇੱਕ ਸਾਂ ਨੀਲੀ ਮਸਾਲੇ ਨੂੰ ਖਾ ਰਹੀ ਸੀ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ ਤੇ ਗਵਾਲੇ ਨੇ ਅੱਗੇ ਵੱਧ ਕੇ ਮਸਾਲੇ ਦੀ ਟੋਕਰੀ ਨੂੰ ਖੋਲਿਆ ਤੇ ਉਸ ਨੂੰ ਸਿਰ ਤੇ ਰੱਖ ਤੇਜ਼-ਤੇਜ਼ ਕਦਮ ਮੁਰਤੁਰਿਆ ਨੀਲੀ ਉਥੇ ਦੀ ਉਥੇ ਖਲੋਤੀ ਗਰਦਨ 모ੜ ਗਵਾਲੇ ਨੂੰ ਵੇਖਣ ਲੱਗ ਪਈ ਉਹ ਤੇ ਮਸਾਲੇ ਦੀ ਟੋਕਰੀ ਚੁੱਕੀ ਵਾਹੋ ਦਾ ਹੀ ਜਾ ਰਹਾ ਸੀ ਦੂਰ ਕੋਠੀ ਦੇ ਗੇਟ ਕੋਲ ਜਦ ਉਹ ਪੁੱਜਾ ਨੀਲੀ ਉਡੀਕੀ ਜਿਵੇਂ ਉਸ ਨੂੰ ਬੁਲਾ ਰਹੀ ਹੋਵੇ ਗਵਾਲੇ ਨੇ ਪਰਵਾਹ ਨਹੀਂ ਕੀਤੀ ਜਦੋਂ ਹੱਥ ਵਧਾ ਕੇ ਉਸ ਗੇਟ ਨੂੰ ਖੋਲਣ ਲੱਗਾ ਨੀਲੀ ਨੇ ਫੇਰ ਉੜੀ ਕਿ ਜਿਵੇਂ ਉਹਨੂੰ ਬੁਲਾਇਆ ਗਵਾਲਾ ਗੁੱਸੇ ਵਿੱਚ ਕੋਠੀ ਤੋਂ ਬਾਹਰ ਚਲਾ ਗਿਆ ਕਿਤਨਾ ਚਿਰ ਉੰਜ ਹੀ ਉੰਜ ਮਹਿੰਦੀ ਹੀਟ ਖੜੋਤੀ ਬੁੱਥੀ ਚੁੱਕੀ ਨੀਲੀ ਗੇਟਵਾਲ ਵੇਖਦੀ ਰਹੀ ਜਿਵੇਂ ਗਵਾਲੇ ਨੂੰ ਉਡੀਕ ਰਹੀ ਹੋਵੇ ਵਿੱਚ ਵਿੱਚ ਨੀਲੀ ਕਦੀ ਕਦੀ ਉੜੀਕਦੀ ਜਿਵੇਂ ਗਵਾਲੇ ਨੂੰ ਆਵਾਜ਼ਾਂ ਦੇ ਰਹੀ ਹੋਵੇ ਜਿਵੇਂ ਨੀਲੀ ਉਸ ਨੂੰ ਕਹਿ ਰਹੀ ਹੋਵੇ ਮੇਰੇ ਮਾਲਕ ਤੈਨੂੰ ਕਿਉਂ ਨਹੀਂ ਸਮਝ ਆਉਂਦੀ ਅਜੇ ਤੇ ਦੋ ਦਿਨ ਹੀ ਨਹੀਂ ਹੋਏ ਮੇਰੀ ਬੱਚੀ ਨੂੰ ਮੂਆ ਮੇਰੀ ਕੋ ਖੋਜ਼ਾਈ ਮੈਥੋ ਖੋਲੀ ਗਈ ਹੈ ਮੇਰੀ ਆਂਦਰ ਹਾਈ ਉਹਦੀ ਯਾਦ ਵਿਸਾਰਿਆ ਨਹੀਂ ਵਿਸਰਦੀ ਇਸ ਪੇਟ ਭੜੇ ਦਾ ਕੀ ਕਰਾਂ ਇਸ ਵਿੱਚ ਤੇ ਝੁਲਕਾ ਪਾਣਾ ਹੀ ਹੋਇਆ ਅੱਜ ਤਿੰਨ ਦਿਨਾਂ ਦੀ ਮੈਂ ਭੁੱਖੀ ਪਾਣੀ ਡਿੱਕਡੋਲੇ ਪਈ ਖਾਂਦੀ ਆ ਤੈਨੂੰ ਕਿਉਂ ਸਮਝ ਨਹੀਂ ਆਉਂਦੀ ਇਨਾ ਥਣਾ ਨੂੰ ਮੇਰੀ लाड़ਲੀ ਦੇ ਪੋਲੇ-ਪੋਲੇ ਹੂਠ ਜਦੋਂ ਲੱਗਦੇ ਸਨ ਤੇ ਆਪਣੀ ਆਪ ਹੀ ਮੀਰਾ ਦੁੱਧ ਲੈ ਆਉਂਦਾ ਸੀ ਇੰਜ ਤੂੰ ਸਾਂ ਮਾਰਦੀ ਸੀ ਲਾੜ ਵਿੱਚ ਉਹ ਮੇਰੀ ਖੀਰੀ ਨੂੰ ਤੈਨੂੰ ਨਹੀਂ ਪਤਾ ਮਾਂ ਬੱਚੇ ਦਾ ਕੀ ਰਿਸ਼ਤਾ ਹੁੰਦਾ ਹੈ ਮੈਂ ਨਹੀਂ ਕਹਿੰਦੀ ਕਿ ਮੈਂ ਉਸ ਨੂੰ ਭੁੱਲਾਂਗੀ ਨਹੀਂ ਮੈਂ ਉਸ ਨੂੰ ਭੁੱਲ ਜਾਵਾਂਗੀ ਮੈਂ ਨਹੀਂ ਕਹਿੰਦੀ ਕਿ ਮੈਂ ਹਮੇਸ਼ਾ ਦੁੱਧ ਨਹੀਂ ਦੇਾਂਗੀ ਮੈਂ ਦੁੱਧ ਦੇਾਂਗੀ ਪਰ ਕੁਝ ਚਿਰ ਹੋਰ ਤੂੰ ਸਬਰ ਕਰ ਲੈ ਖਬਰੀ ਇੱਕ ਦਿਨ ਹੀ ਹੋਰ ਤੇ ਫਿਰ ਮੈਂ ਆਪਣੇ ਦਿਲ ਦੇ ਟੁਕੜੇ ਨੂੰ ਭੁੱਲ ਜਾਵਾਂਗੀ ਫਿਰ ਮੈਨੂੰ ਆਪਣਾ ਲੰਬ-ਚਾਂਬ ਖਾਲੀ-ਖਾਲੀ ਨਹੀਂ ਲੱਗੇਗਾ ਅੱਗੇ-ਪਿਛੇ ਮੈਨੂੰ ਇਹ ਹਨੇਰਾ-ਹਨੇਰਾ ਨਹੀਂ ਮਹਿਸੂਸ ਹੋਵੇਗਾ ਤੇ ਫਿਰ ਮਸਾਲਾ ਖਾਂਦੀ ਆਪਣੀ ਧਿਆਨ ਮੈਂ ਦੁੱਧ ਲਾਧਿਆ ਕਰਾਂਗੀ ਮੈਂ ਹੁਣ ਦੁੱਧ ਨੂੰ ਕੀ ਕਰਨਾ ਏ ਦੁੱਧ ਪੀਣ ਵਾਲੀ ਤੇ ਮੇਰੀ ਧੁਰ ਗਈ ਤੂੰ ਮੁੜਾ ਇੰਜ ਮੈਨੂੰ ਭੁੱਖਾ ਨਾ ਮਾਰ ਅੱਗੇ ਥੋੜਾ ਮੇਰੇ ਨਾਲ ਅਨਿਆ ਹੋਇਆ ਏ ਤੂੰ ਮੁੜ ਆ ਮੇਰੇ ਮਾਲਕ ਕਿਤਨਾ ਚਿਰ ਮਿੰਦੀ ਹੀਟ ਉੰਜ ਦੀ ਉੰਜ ਖੜੋਤੀ ਨੀਲੀ ਕੋਠੀ ਦੇ ਗੇਟ ਵੱਲ ਵੇਖਦੀ ਰਹੀ ਵੇਖਦੀ ਰਹੀ ਗਵਾਲਾ ਨਹੀਂ ਮੁੜਿਆ ਤੇ ਦੋਸਤੋ ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ